ਵੀਰ ਬਜਰੰਗੇ, ਹਰ ਹਰ ਮਹਾਦੇਵ, ਵੀਰ ਬਜਰੰਗੇ, ਹਰ ਹਰ ਮਹਾਦੇਵ, ਬਾਲਾਜੀ ਮਹਾਰਾਜ ਕੀ ਜੈ, ਬਾਲਾਜੀ ਮਹਾਰਾਜ ਕੀ ਜੈ।
ਜਿਹੜੀ ਸ਼ੋਭਾ ਯਾਤਰਾ ਦੇ ਉਪਲਕਸ਼ 'ਚ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ। ਮੀਡੀਆ ਹੀ ਆ ਜਿਹੜਾ ਘਰ ਘਰ 'ਚ ਸਾਡਾ ਸੰਦੇਸ਼ ਪਹੁੰਚਾਉਂਦੀ ਹੈ। ਜੋ ਅਸੀਂ ਹੱਥ ਜੋੜ ਕੇ ਪਬਲਿਕ ਨੂੰ ਪ੍ਰਾਰਥਨਾ ਕਰਨੀ ਆ, ਉਹ ਤੁਸੀਂ ਲੋਕਾਂ ਨੇ ਘਰ ਘਰ 'ਚ ਪਹੁੰਚਾਉਣਾ। ਇਸ ਕਰਕੇ ਅੱਜ ਅਸੀਂ 14 ਸਤੰਬਰ ਨੂੰ ਜਿਹੜਾ ਹੁਸ਼ਿਆਰਪੁਰ ਵਾਲਿਆਂ ਦਾ ਆਪਣਾ ਬਾਲਾ ਜੀ ਸੇਵਾ ਪਰਿਵਾਰ ਦਾ ਜਾਗਰਣ ਹੋ ਰਿਹਾ, ਉਹਦੇ ਉਪਲਕਸ਼ 'ਚ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਿੰਨਵਾਂ ਜਗਰਾਣਾ ਕਰਾ ਰਹੇ ਹੋ?
ਇਹ 11ਵਾਂ ਸਾਡਾ ਜਾਗਰਣ ਹੈ ਜੀ ਬਾਲਾ ਜੀ ਸੇਵਾ ਪਰਿਵਾਰ ਵੱਲੋਂ।
ਕਿੱਥੇ ਕਰਾ ਰਹੇ ਆ, ਕੌਣ ਕੌਣ ਆ ਰਿਹਾ, ਕੀ ਪ੍ਰਬੰਧ ਨੇ ਉਹਨਾਂ ਦੇ?
ਇਹਦੇ ਵਿੱਚ ਜੀ ਜਿਹੜੇ ਵਿਸ਼ਵ ਵਿਖਿਆਤ ਜਿਹੜੇ ਭਜਨ ਗਾਇਕ ਆ ਕਨ੍ਹਈਆ ਮਿੱਤਲ ਜੀ ਤੇ ਜਲੰਧਰ ਤੋਂ ਦੀਪਕ ਸਰਗਮ ਜੀ ਆ ਰਹੇ ਆ। ਇਹ ਦੁਸ਼ਹਿਰਾ ਗਰਾਊਂਡ ਜਿੱਥੇ ਰਾਮਲੀਲਾ ਹੁੰਦੀ ਆ, ਉੱਥੇ ਇਹ ਉਤਸਵ ਮਨਾਇਆ ਜਾ ਰਿਹਾ ਜੀ 14 ਸਤੰਬਰ ਨੂੰ।
ਹਰ ਸਾਲ ਜਿਹੜਾ ਤੁਹਾਡਾ ਇਹ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਕੁਛ ਨਾ ਕੁਛ ਇੱਕ ਖਾਸ ਆਈਟਮ ਤੁਸੀਂ ਲੈ ਕੇ ਆਉਂਦੇ ਹੋ ਹਰ ਵਾਰ, ਤੇ ਇਸ ਵਾਰ ਨਵਾਂ ਕੀ ਹੈਗਾ?
ਇਸ ਵਾਰ ਸ਼ਰਮਾ ਜੀ ਇੱਦਾਂ, ਇੱਕ ਤਾਂ ਝਾਕੀਆਂ ਪਹਿਲੇ ਨਾਲੋਂ ਹੋਰ ਰੂਪ 'ਚ ਆ ਰਹੀਆਂ। ਇਹ ਝਾਕੀਆਂ ਪਹਿਲੀ ਵਾਰੀ ਹੁਸ਼ਿਆਰਪੁਰ 'ਚ ਆ ਰਹੀਆਂ ਔਰ ਅਸੀਂ ਨਾਲ ਇਹ ਐਤਕੀ ਇੱਕ ਉਪਰਾਲਾ ਕੀਤਾ ਵੀ ਲੋਕਾਂ ਨੂੰ ਸਨਾਤਨ ਨਾਲ ਜੋੜੀਏ। ਉਹਦੇ ਵਿੱਚ ਅਸੀਂ ਇੱਕ ਰੱਥ ਦੇ ਨਾਲ ਸਾਡੇ ਡੋਲੇ ਨਾਲ ਸਾਡੇ ਜਿਹੜੇ ਸੰਸਕ੍ਰਿਤ ਕਾਲਜ ਦੇ ਕੁਛ ਇੱਕ ਸਟੂਡੈਂਟ ਆ, ਕੁਛ ਬੱਚੇ ਆ, ਜਿਹੜੇ ਕਿ ਹੁਸ਼ਿਆਰਪੁਰ ਨੂੰ ਉਸ ਵੇਲੇ ਉਸ ਵਾਤਾਵਰਨ ਨੂੰ ਆਪਣੇ ਮੰਤਰ ਉਚਾਰਨ ਨਾਲ ਸਾਫ਼ ਕਰਨਗੇ। ਉਹ ਬੱਚੇ ਸਾਡੇ ਨਾਲ 30-40 ਸਾਡੇ ਸਨਾਤਨ ਦੇ ਮੈਂਬਰ ਜਾਣਗੇ, ਜਿਹੜੇ ਕਿ ਡੋਲੇ ਨੂੰ ਮੰਤਰ ਉਚਾਰਨ ਨਾਲ ਲੈ ਕੇ ਸ਼ੋਭਾ ਯਾਤਰਾ ਦੇ ਸਥਾਨ ਤੇ ਜਾਊਗੇ।
ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਏਗੀ ਤੇ ਕਿੱਥੇ ਤੱਕ ਖਤਮ ਹੋਏਗੀ, ਪੂਰਾ ਵਿਸਤਾਰਪੂਰਵਕ ਦੱਸੋ।
ਸ਼ੋਭਾ ਯਾਤਰਾ ਜੀ ਸੀਤਲਾ ਮੰਦਰ ਦਰਬਾਰ ਤੋਂ ਸ਼ੁਰੂ ਹੋਏਗੀ 1 ਵਜੇ। ਉਸ ਤੋਂ ਬਾਅਦ ਅਸੀਂ ਸ਼ਨੀਦੇਵ ਮੰਦਰ, ਰਾਮਾ ਰਿਫਰੈਸ਼ਮੈਂਟ, ਗੌਰਾ ਗੇਟ, ਘੰਟਾ ਘਰ, ਉਸ ਤੋਂ ਬਾਅਦ ਪੱਠਿਆਂ ਦੀ ਮੰਡੀ ਤੋਂ ਹੋ ਕੇ ਭਜਨ ਲਾਲ ਜੀ ਦੇ ਮੰਦਰ, ਕਣਕ ਮੰਡੀ ਹੋ ਕੇ ਆਪਾਂ ਜਾਗਰਣ ਸਥਲ ਤੇ ਪਹੁੰਚਣਾ ਜੀ।
ਹਾਂਜੀ।
ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਸਾਡੀ ਮੰਡਲ ਵੱਲੋਂ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਅਸੀਂ ਬਾਲਾ ਜੀ ਤੋਂ ਮਹਾਰਾਜ ਦੇ ਝੰਡੇ ਲੈ ਕੇ ਆਏ ਆ।
ਹਾਂਜੀ ਹਾਂਜੀ
ਕੁਛ ਇੱਕ ਝੰਡੇ ਸਾਡੇ ਜਿਹੜੇ ਪਹਿਲੇ ਕੂਪਨ ਸੀ ਉਹ ਖਤਮ ਹੋ ਗਏ ਸੀਗੇ, ਸ਼ਾਇਦ ਪਬਲਿਕ ਉਸ ਵੇਲੇ ਸਾਡੇ ਕੋਲ ਝੰਡਿਆਂ ਦੇ ਕੂਪਨ ਲੈਣ ਆਈ, ਉਸ ਵੇਲੇ ਸੀਗੇ ਨਹੀਂ। ਅਸੀਂ ਮਹਾਰਾਜ ਤੋਂ ਹੋਰ ਝੰਡੇ ਮੰਗਵਾ ਲਏ ਆ। ਜਿਹਨੇ ਵੀ ਕੂਪਨ ਲੈਣੇ ਉਹ ਇੱਕ ਅਮਿਤ ਅਗਰਵਾਲ ਜੀ ਆ, ਅਗਰਵਾਲ ਮੋਬਾਈਲ ਸ਼ਾਪ, ਕੋਤਵਾਲੀ ਬਾਜ਼ਾਰ, ਘੰਟਾ ਘਰ। ਇੱਕ ਰਿੰਕੂ ਗੁਪਤਾ ਜੀ ਆ, ਯਸ਼ਪਾਲ ਐਂਡ ਕੰਪਨੀ, ਖਾਨਪੁਰੀ ਗੇਟ। ਸਾਡੇ ਕੋਲ ਬਹੁਤ ਥੋੜੇ ਝੰਡਿਆਂ ਦੇ ਕੂਪਨ ਰਹਿ ਗਏ ਆ। ਉਹ ਮਹਾਰਾਜ ਦਾ ਆਸ਼ੀਰਵਾਦ ਆ ਜਿਹੜਾ ਹਰੇਕ ਦੇ ਜਿਹਦੇ ਵੀ ਝੰਡਾ ਜਾਏਗਾ ਉਹਦੇ ਘਰ ਦੇ ਵਿੱਚ ਧਵਜਾ ਦੇ ਰੂਪ ਤੇ ਆਏਗਾ। ਉਹ ਸਾਡੇ ਕੋਲ ਜਲਦ ਤੋਂ ਜਲਦ ਕਲੈਕਟ ਕਰ ਲੈਣ, ਕਿਉਂਕਿ ਫਿਰ ਜੇ ਹੁਣ ਅਸੀਂ ਦੁਬਾਰਾ ਨਹੀਂ ਕੂਪਨ ਮੰਗਾਣੇ ਜਾਂ ਝੰਡੇ ਮੰਗਾਣੇ, ਇਸ ਵੇਲੇ ਜਿੰਨੇ ਆ ਜਿਹੜਾ ਪਹਿਲਾਂ ਆਏਗਾ ਉਹਨਾਂ ਨੂੰ ਲੈ ਲਏਗਾ। ਉਹ ਪ੍ਰਸ਼ਾਦ ਅਸੀਂ ਪਬਲਿਕ ਨੂੰ ਦੇਣਾ, ਜਦੋਂ ਮਰਜ਼ੀ ਸਾਡੇ ਮੈਂਬਰਸ ਤੋਂ ਲੈ ਸਕਦੇ ਆ। ਉਹਦਾ ਕੋਈ ਵੀ ਸ਼ੁਲਕ ਨਹੀਂ ਹੈ, ਫ੍ਰੀ ਆਫ ਕਾਸਟ ਹੈ।
ਔਰ ਨਾਲ ਹੀ
ਕੋਈ ਐਂਟਰੀ ਪਾਸ ਵਗੈਰਾ ਵੀ ਕੋਈ ਰੱਖਿਆ ਗਿਆ ਹੈਗਾ?
ਸਰ ਬਿਲਕੁਲ ਹੈ, ਜਿਹੜੇ ਪਰਿਵਾਰਿਕ ਮੈਂਬਰ ਮੇਰੀ ਤੁਹਾਡੇ ਨਾਲ ਪਿਛਲੀ ਵਾਰ ਕਿ ਜਿਹੜੇ ਬੰਦੇ 1 ਮਹੀਨੇ ਤੋਂ ਸਾਡੇ ਨਾਲ ਨਾਲ ਚੱਲ ਰਹੇ ਆ, ਉਹਨਾਂ ਨੂੰ ਥੋੜਾ ਜਿਹਾ ਲੋਕਾਂ ਤੋਂ ਅਸੀਂ 1% ਅੱਗੇ ਰੱਖਿਆ ਹੋਇਆ, ਕਿਉਂਕਿ ਉਹਨਾਂ ਨੇ ਡਿਊਟੀਆਂ ਵੀ ਦੇਣੀਆਂ ਤੇ ਮਹੀਨਾ ਹੋ ਗਿਆ ਸਾਡੇ ਨਾਲ ਘਰ-ਬਾਰ ਵੀ ਛੱਡ ਕੇ ਸਾਡੇ ਨਾਲ ਮਹਾਰਾਜ ਦੇ ਇਸ ਚੀਜ਼ ਨੂੰ ਜਿਹੜਾ ਅਸੀਂ ਸੰਕਲਪ ਅਸੀਂ ਸਾਰਿਆਂ ਨੇ ਤੁਸੀਂ ਅਸੀਂ ਮਿਲ ਕੇ ਲਿਆ ਵੀ ਉਹ ਪੂਰਾ ਕਾਰਜ ਵਧੀਆ ਤਰੀਕੇ ਨਾਲ ਹੋ ਜਾਵੇ, ਉਹ ਸਾਡੇ ਨਾਲ ਚੱਲਦੇ ਆ ਕੁਛ ਇੱਕ ਮੈਂਬਰਾਂ ਨੂੰ।
ਇਹ ਕਿੰਨੇ ਕੁ ਵਜੇ ਸਮਾਗਮ ਜਿਹੜਾ ਵਾ ਚਾਲੂ ਹੋ ਜਾਏਗਾ, ਕਿੰਨੇ ਕੁ ਵਜੇ ਜਨਤਾ ਉੱਥੇ ਪਹੁੰਚਣੀ, ਉਹਦੀ ਅਪੀਲ ਕਰੋ।
ਅਸੀਂ ਜੀ ਅਪੀਲ ਕਰਦੇ ਹਾਂ 1 ਵਜੇ ਪੂਰੇ ਅਸੀਂ ਸ਼ੋਭਾ ਯਾਤਰਾ ਸੀਤਲਾ ਮੰਦਿਰ ਦਰਬਾਰ ਤੋਂ 14 ਤਰੀਕ ਨੂੰ ਹੋਏਗੀ ਜੀ।
14 ਤਰੀਕ ਨੂੰ ਹੀ।
ਉੱਥੇ ਹਰੇਕ ਬੰਦੇ ਦਾ ਅਸੀਂ ਭੋਜਨ ਦਾ ਪ੍ਰਬੰਧ ਕੀਤਾ ਹੋਇਆ ਤਾਂ ਕਿ ਸਾਰੇ ਆਉਣ, ਸਾਡੇ ਨਾਲ ਚੱਲਣ। ਅਸੀਂ ਕੋਸ਼ਿਸ਼ ਸਾਡੀ ਹੈ 6 ਔਰ 7 ਵਜੇ ਦੇ ਵਿੱਚ ਵਿੱਚ ਅਸੀਂ ਜਾਗਰਣ ਸਥਲ ਤੇ ਪਹੁੰਚ ਜਾਈਏ। 7 ਵਜੇ ਜਦੋਂ ਵੀ ਅਸੀਂ ਪਹੁੰਚ ਜਾਣਾ ਤੇ ਦੀਪਕ ਸਰਗਮ ਜੀ ਨੇ ਆਪਣੇ ਭਜਨ ਸੁਣਾਣੇ ਆ, ਉਸ ਤੋਂ ਬਾਅਦ ਕਨ੍ਹਈਆ ਮਿੱਤਲ ਜੀ ਨੇ ਆ ਜਾਣਾ। ਤੇ ਐਤਕੀ ਪਹਿਲੀ ਵਾਰੀ ਹੋ ਰਿਹਾ ਜੀ ਵੀ ਕਨ੍ਹਈਆ ਮਿੱਤਲ ਜੀ ਕਿਸੇ ਜਾਗਰਣ ਦੇ ਵਿੱਚ ਆਪ ਜਿਹੜਾ ਹੈਗਾ ਮਹਾਰਾਜ ਨੂੰ ਵਿਸ਼ਰਾਮ ਦੇਣਾ, ਉਹਨਾਂ ਨੇ ਆਰਤੀ ਵੀ ਕਰਨਗੇ ਤੇ ਨਾਲ ਸਾਡੇ ਸ਼ੋਭਾ ਯਾਤਰਾ ਤੇ ਸਾਡੇ ਨਾਲ ਪੈਦਲ ਵੀ ਚੱਲਣਗੇ। ਤੇ ਤੁਹਾਡੇ ਵੱਲੋਂ ਤੁਹਾਨੂੰ ਕਹਿੰਦੇ ਹੁੰਦੇ ਸੂਰਜ ਨੂੰ ਅਸੀਂ ਛੋਟਾ ਜਿਹਾ ਦੀਪਕ ਨਹੀਂ ਦਿਖਾਉਂਦੇ, ਤੁਸੀਂ ਹੋ ਤਾਂ ਹਰ ਚੀਜ਼ ਹਰੇਕ ਘਰ 'ਚ ਪਹੁੰਚਦੀ ਹੈ। ਤੁਹਾਡੇ ਅੱਗੇ ਪੁਰਜੋਰ ਪ੍ਰਾਰਥਨਾ ਤੇ ਸਾਡੇ ਨਾਲ ਜਿੱਦਾਂ ਅੱਗੇ ਇੰਨੇ ਸਾਲ ਦਾ ਚੱਲਦੇ ਹੋ, ਸਾਡੀ ਬਾਂਹ ਬਣ ਕੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਸ ਜਾਗਰਣ ਦੀ ਹਰ ਚੀਜ਼ ਨੂੰ ਘਰ ਘਰ ਜਿੱਦਾਂ ਅੱਗੇ ਪਹੁੰਚਾਨੇ ਪਹੁੰਚਾਓ। ਤੇ ਪੂਰੀ ਪਬਲਿਕ ਨੂੰ ਹੱਥ ਜੋੜ ਕੇ ਪ੍ਰਾਰਥਨਾ ਵੀ ਆ ਜਾਓ, ਮਹਾਰਾਜ ਦਾ ਸਥਾਨ ਤਿਆਰ ਹੋ ਗਿਆ, ਜਲਦੀ ਹੀ ਤਿਆਰੀਆਂ ਪੂਰੀਆਂ ਹੋ ਜਾਣੀਆਂ ਤੇ ਸਾਡੇ ਨਾਲ ਮਹਾਰਾਜ ਦਾ ਗੁਣਗਾਨ ਕਰੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।